ਹੈਲੋ, ਹਾਂਜੀ, ਅੱਜ ਅਸੀਂ ਆਏ ਹਾਂ ਬਿਹਾਰ ਦੇ ਗਿਆ ਡਿਸਟ੍ਰਿਕਟ ਦੇ ਵਿੱਚ। ਉੱਥੇ ਇੱਕ ਪਿੰਡ ਦੇ ਵਿੱਚ ਇਹਦੇ ਘਰੇ ਆਏ ਹੋਏ ਆ। ਅਤੇ ਟਰੈਕਟਰ ਹੈ ਪਹਿਲਾਂ ਤਾਂ, ਮਤਲਬ ਟਰੈਕਟਰ ਨਾਲ ਛੋਟੀ ਛੋਟੀ ਖੇਤੀ ਕਰਦੇ ਆ। ਇੱਦਾਂ ਝੋਨੇ ਨੂੰ ਇੱਦਾਂ ਇਕੱਠਾ ਕਰ ਲੈਂਦੇ ਆ। ਜਦੋਂ ਇਹ ਸੁੱਕ ਗਿਆ ਚੰਗੀ ਤਰ੍ਹਾਂ, ਉਦੋਂ ਬਾਅਦ ਕੱਢਣਗੇ। ਹਜੇ ਇਹਨੂੰ ਕੱਢਿਆ ਨਹੀਂ ਗਿਆ ਹੋਇਆ। ਇਹਨੂੰ ਇਹਦੇ ਨਾਲ ਮਸ਼ੀਨ ਨਾਲ ਮੋਟਰ ਲੱਗੀ ਹੋਈ ਹੈ, ਇਹਨੂੰ ਕੱਢਣਗੇ। ਅਤੇ ਆਹ ਤੂੜੀ ਹੈ, ਮਤਲਬ ਇਹ ਝੋਨੇ ਦੀ ਤੂੜੀ ਹੈ, ਕਣਕ ਦੀ ਨਹੀਂ, ਝੋਨੇ ਦੀ ਤੂੜੀ ਹੈ। ਇੱਦਾਂ ਦੇ ਘਰ ਹੈ, ਠੀਕ ਹੈ। ਉੱਪਰ ਘਰ ਦੇ ਉੱਪਰ ਬੱਲਾਂ, ਥੋੜ੍ਹਾ ਠੰਡਾ ਰਵੇ, ਠੀਕ ਹੈ। ਨਾਲੇ ਕੱਦੂ ਲੱਗਦੇ ਰਹਿੰਦੇ ਕੱਚੇ, ਇੱਦਾਂ ਦੇ ਘਰ ਹੈ। ਇਹ ਤਾਂ ਫਿਲਹਾਲ ਇਹਨਾਂ ਦਾ ਜਿਵੇਂ ਕਹਿ ਲਓ ਡੰਗਰਾਂ ਵਾਲਾ, ਪਸ਼ੂਆਂ ਵਾਲਾ, ਹਾਂ, ਇੱਦਾਂ ਦੇ ਘਰ ਰਹਿੰਦੇ ਆ, ਠੀਕ ਹੈ। ਇੱਦਾਂ ਫਿਰ ਇਕੱਠਾ ਕਰਕੇ ਰੱਖ ਦਿੰਦੇ ਇਹਨੂੰ। ਇਹ 'ਤੇ ਝਾੜ ਲੈਣਗੇ, ਠੀਕ ਹੈ। ਝੜ ਗਿਆ, ਉਸ ਤੋਂ ਬਾਅਦ ਇਹਨੂੰ ਕੁਤਰ ਲੈਣਗੇ, ਕੁਤਰ ਕੇ ਅਤੇ ਤੂੜੀ ਬਣਾ ਲੈਣਗੇ। ਬਣਾ ਕੇ ਨਹੀਂ ਤਾਂ ਇੱਦਾਂ ਸਾਬਤਾ ਵੀ ਰੱਖ ਲੈਂਦੇ ਆ। ਇਹ ਸਾਬਤਾ ਰੱਖ ਕੇ ਅਤੇ ਜਦੋਂ ਮਰਜ਼ੀ ਇਹਨੂੰ ਕੁਤਰ ਸਕਦੇ ਆ। ਇਹਨਾਂ ਦੇ ਹਰਾ ਚਾਰਾ ਬਹੁਤ ਘੱਟ ਹੁੰਦਾ, ਹਰਾ ਚਾਰਾ ਹੁੰਦਾ ਵੀ ਨਹੀਂ, ਬਹੁਤ ਘੱਟ ਹੁੰਦਾ ਹਰਾ ਚਾਰਾ। ਇਹੋ ਜਿਹੀਆਂ ਇਹਨਾਂ ਦੇ ਖੁਰਲੀਆਂ ਹੁੰਦੀਆਂ, ਮੱਝਾਂ ਦੀਆਂ, ਪਸ਼ੂਆਂ ਦੀਆਂ ਖੁਰਲੀਆਂ ਹੁੰਦੀਆਂ। ਇਹ ਤਾਂ ਦੇਖ, ਆਹ ਝਾੜਿਆ ਹੋਇਆ, ਕੱਢਿਆ ਹੋਇਆ ਚੌਲਾਂ ਦਾ, ਠੀਕ ਹੈ, ਕੱਢਿਆ ਹੋਇਆ ਚੌਲਾਂ ਦਾ। ਇੱਦਾਂ ਪਸ਼ੂ ਰੱਖਦੇ। ਖੁਰਲੀਆਂ ਵਧੀਆ ਇਹਨਾਂ, ਚਾਦਰਾਂ ਪਾਈਆਂ ਹੋਈਆਂ ਉੱਤੇ। ਇਹ ਦੇਖ, ਸਾਰੇ ਘਰ ਹੀ ਇੱਦਾਂ ਦੇ ਆ। ਉੱਪਰ ਇਹਦੇ ਜਿੱਦਾਂ ਉਹ ਦੇਖੋ ਪੇਠਾ ਲੱਗਿਆ ਹੋਇਆ, ਬੱਲਾਂ ਚੜ੍ਹਾ ਦਿੰਦੇ ਆ ਇੱਦਾਂ, ਪਾਥੀਆਂ ਵਗੈਰਾ। ਛੋਟੀ ਛੋਟੀ ਖੇਤੀ ਹੈ ਇਹਨਾਂ ਦੀ। ਉਹ ਆਲੂ ਲਾਏ ਹੋਏ ਥੋੜ੍ਹੀ ਜਗ੍ਹਾ 'ਚ ਇੱਦਾਂ ਦਾ, ਪਿੱਛੋਂ ਬੈਕ ਸਾਈਡ ਤੋਂ ਆ। ਇੱਦਾਂ ਦੇ ਹੀ ਇੱਥੇ ਘਰ ਹੁੰਦੇ ਆ।
ਮਤਲਬ ਇੱਦਾਂ ਪੱਕੇ ਵੀ ਹੈਗੇ ਆ, ਉਹ ਜਿਵੇਂ ਪੱਕਾ ਘਰ ਪਾਇਆ ਹੋਇਆ, ਹੌਲੀ ਹੌਲੀ ਜਿੱਦਾਂ ਜਿੱਦਾਂ ਡਿਵੈਲਪਮੈਂਟ ਹੁੰਦੀ ਹੈ ਉਵੇਂ ਉਵੇਂ ਲੋਕ ਪੱਕੇ ਘਰ ਪਾਈ ਜਾਂਦੇ ਆ। ਨਹੀਂ ਤਾਂ ਬਸ ਇੱਦਾਂ ਦੇ ਕੱਚੇ ਘਰ ਹੁੰਦੇ ਸੀ, ਉੱਪਰ ਤੋਂ ਵੱਲਾਂ ਚੜ੍ਹੀਆਂ, ਠੀਕ ਹੈ, ਇੱਥੇ ਚੜ੍ਹੀਆਂ। ਆਹ ਦੇਖੋ, ਆਹ ਵੀ ਆਹ ਪੁਰਾਣੇ ਘਰ ਜਮਾਂ ਹੀ ਬਿਲਕੁਲ ਇੱਦਾਂ ਦੇ ਹੁੰਦੇ ਸੀ। ਮਤਲਬ ਉੱਪਰ ਜਿਹੜੀ ਛੱਤ ਪਾਈ ਹੁੰਦੀ ਸੀ ਉਹ ਇਸ 'ਚ ਇਸ ਤਰ੍ਹਾਂ ਦੀ ਪਾਈ ਹੁੰਦੀ ਸੀ। ਅਤੇ ਚਾਰਾ ਹਾਂ ਇੱਦਾਂ ਚੌਲਾਂ ਦਾ ਕੱਢਿਆ ਹੁੰਦਾ, ਬਸ ਇੱਦਾਂ ਹੀ ਖਾਈ ਜਾਂਦੇ ਪਸ਼ੂ, ਇਸੇ 'ਚ ਹੀ ਪਸ਼ੂ ਸੰਤੁਸ਼ਟ ਰਹਿੰਦੇ ਆ। ਪਿੰਡ ਹੈ, ਪਿੰਡ ਦੇਖ ਲਓ, ਬਾਕੀ ਨਹੀਂ ਪੱਕਾ ਵੀ ਹੈ ਥੋੜ੍ਹਾ ਥੋੜ੍ਹਾ। ਤੁਹਾਨੂੰ ਆਹ ਘਰ ਦਿਖਾਇਆ ਸੀਗਾ। ਹਾਂਜੀ, ਉੱਥੋਂ ਘਰੋਂ ਨਿਕਲੇ ਹੁਣ ਅਸੀਂ। ਪਿੰਡ ਦਾ ਵਾਈਬ ਦੇਖੋ, ਇੱਥੋਂ ਦੇ ਪਿੰਡ ਆ ਨਾ ਇੱਧਰ ਦੇ, ਮਤਲਬ ਇੱਧਰ ਦਾ ਇੱਦਾਂ ਦਾ ਦਿਨਚਰਿਆ ਇਹਨਾਂ ਦਾ। ਸ਼ਾਮ ਹੁੰਦੀ ਹੈ, ਦਿਨ ਢਲ ਗਿਆ, ਇੱਦਾਂ ਦੇ ਘਰ, ਇੱਦਾਂ ਦੀ ਰੌਣਕ, ਕੱਚੇ ਘਰ, ਪੱਕੇ ਘਰ, ਸਭ ਮਿਲਾ ਕੇ ਪੂਰੀਆਂ ਰੌਣਕਾਂ ਹੁੰਦੀਆਂ ਇਸ ਇਸ ਵੇਲੇ ਟਾਈਮ। ਵਾਹ ਜੀ ਵਾਹ। ਚੌਲਾਂ ਦੀ ਵਿਕਰੀ ਇੱਦਾਂ ਹੁੰਦੀ ਹੈ, ਚੌਲਾਂ ਦੀ ਵਿਕਰੀ ਇੱਦਾਂ ਪਾਉਂਦੇ ਜਵਾਕ ਖੇਡੀ ਜਾਂਦੇ ਆ। ਸਬਜ਼ੀਆਂ। ਖੇਤ।